ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ।
ਉਹ ਤੋਂ ਉਧਰ।
ਦੋਸਤੋ, ਅੱਜ ਪਹੁੰਚੇ ਆ ਪਿੰਡ ਮੁੰਡਾ ਪਿੰਡ, ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਭੁਪਿੰਦਰ ਸਿੰਘ ਉਹਨਾਂ ਦੇ ਕੋਲ ਆਇਆ, ਭਿੰਦੇ ਨੰਬਰਦਾਰ ਵੀਰ ਦੇ ਕੋਲ। ਵੈਸੇ ਵੀਰ ਨੂੰ ਆਪਾਂ ਜਾਣਦੇ ਕਾਫੀ ਲੰਬੇ ਸਮੇਂ ਤੋਂ ਦੋਸਤੋ, ਪਰ ਵੀਡੀਓ ਆਪਣੀ ਅੱਜ ਵੀਰ ਦੇ ਘਰੋਂ ਪਹਿਲੀ ਵਾਰ ਆਪਾਂ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਬਹੁਤ ਵਧੀਆ ਇੱਕ ਚੰਗੀ ਮੋਹਰਾ ਬਰੀਡ ਦੀ ਤੁਹਾਨੂੰ ਇੱਕ ਮੱਝ ਦਿਖਾਵਾਂਗੇ।
ਓਕੇ, ਇਧਰੋਂ।
ਸੋ ਪਿਛਲੇ ਸੂਬੇ ਦਾ ਕੀ ਮਿਲਕ ਰਿਕਾਰਡ, ਇਸ ਵਾਰ ਕਿੰਨਵਾਂ ਸੂਆ ਇਸ ਮੱਝ ਨੇ ਸੂਣਾ ਤੇ ਕਿੰਨਾ ਕੁ ਸਮਾਂ ਹਜੇ ਦਾ ਪਿਆ ਬਾਕੀ ਸੂਣ ਦਾ। ਬਹੁਤ ਵਧੀਆ ਚੰਗੇ ਢਾਂਚੇ ਦੇ ਵਿੱਚ, ਫੁੱਲ ਵੱਡੇ ਹਾਈਟ ਕੱਦ ਦੇ ਵਿੱਚ ਇਹ ਤੁਹਾਨੂੰ ਮੱਝ ਦਿਖਾਵਾਂਗੇ। ਸੋ ਪਸੰਦ ਆਊਗੀ ਭਰਾਵਾਂ ਨੂੰ। ਸੋ ਜੇਕਰ ਮੁੰਡਾ ਪਿੰਡ ਦੀ ਗੱਲ ਕਰੀਏ ਦੋਸਤੋ, ਤੇ ਮੇਰਾ ਭਰਾ ਜਿਹੜਾ ਕੋਈ ਸੁਲਤਾਨਪੁਰ ਲੋਧੀ ਇਧਰ ਦੁਆਬੇ ਵਾਲੀ ਸਾਈਡ ਤੋਂ ਆ ਰਿਹਾ, ਤੇ ਤਕਰੀਬਨ ਕੋਈ ਬਾਰਾਂ ਤੇਰਾਂ ਕਿਲੋਮੀਟਰ ਦੀ ਦੂਰੀ ਸ਼੍ਰੀ ਗੋਇੰਦਵਾਲ ਸਾਹਿਬ ਦੀ ਆ।
ਗੋਇੰਦਵਾਲ ਸਾਹਿਬ ਤੋਂ, ਹਾਂਜੀ।
ਤੇ ਗੋਇੰਦਵਾਲ ਤੋਂ ਸਾਹਿਬ ਮੇਰਾ ਭਰਾ ਆਪਦੀ ਡਿਸਟੈਂਸ ਦਾ ਤੁਸੀਂ ਅੰਦਾਜ਼ਾ ਲਾ ਲਿਓ ਵੀ ਜਿਹੜਾ ਭਰਾ ਆਪਣਾ ਦੁਆਬੇ ਵਾਲੀ ਸਾਈਡ ਤੋਂ ਆਊਗਾ। ਜਾਮਾਰਾ ਇੱਥੋਂ ਕੋਈ ਛੇ ਕਿਲੋਮੀਟਰ ਦੀ ਦੂਰੀ ਤੇ, ਚੋਹਲਾ ਸਾਹਿਬ ਦੀ ਦੂਰੀ ਅੱਠ ਕਿਲੋਮੀਟਰ ਦੀ ਆ। ਹਰੀਕੇ ਪੱਤਣ ਤੋਂ ਕੋਈ ਵੀਰ ਮਾਲਵੇ ਵਾਲੀ ਸਾਈਡ ਤੋਂ ਆ ਰਿਹਾ ਆਪਣਾ, ਜਿਵੇਂ ਮੁਕਤਸਰ ਬਠਿੰਡੇ ਵਾਲੀ ਸਾਈਡ ਤੋਂ ਜਾਂ ਮੋਗੇ ਵਾਲੀ ਸਾਈਡ ਤੋਂ, ਹਰੀਕੇ ਪੱਤਣ ਤੋਂ ਸਿਰਫ ਬਾਰਾਂ ਪੰਦਰਾਂ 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 ਚੌਦਾਂ ਪੰਦਰਾਂ ਕਿਲੋਮੀਟਰ ਦੀ ਦੂਰੀ ਆ, ਕੋਈ ਸੋਲਾਂ ਕੁ ਕਿਲੋਮੀਟਰ ਦੀ ਦੂਰੀ ਹੋਊਗੀ।
ਸੋਲਾਂ ਕਿਲੋਮੀਟਰ ਮੈਂ, ਹਾਂਜੀ। ਇੱਕ ਸੰਧੂ ਸਾਹਿਬ, ਜੇ ਬਾਈ ਚਾਂਸ ਸੁਲਤਾਨਪੁਰ ਤੋਂ ਆਉਣਾ ਨਾ, ਨਵਾਂ ਪੁਲ ਬਣਿਆ ਵਾ ਘੜਕਾ ਵਾ ਜਿਹੜਾ ਨਵਾਂ ਪੁਲ ਬਣਿਆ, ਹਾਂ, ਉਹ ਅਹ, ਪੁਲ ਤੋਂ ਘੜਕਾ ਚਾਰ ਕਿਲੋਮੀਟਰ ਆਪਣਾ ਘਰ ਆ ਜੀ।
ਹਾਂਜੀ, ਆ ਆ ਘੜਕਾ ਹੋਇਆ ਫੱਟਿਆਂ ਵਾਲਾ ਪੁਲ, ਹਾਂ ਉਹ ਸਾਰਾ ਚਾਰ ਕਿਲੋਮੀਟਰ ਹਨਾ।
ਹਾਂਜੀ, ਸੁਲਤਾਨਪੁਰ ਤੋਂ ਨਵਾਂ ਪੁਲ ਬਣਾਇਆ ਜਿਹੜਾ।
ਠੀਕ ਆ।
ਹਾਂਜੀ,
ਲਓ ਵੀ ਦੋਸਤੋ, ਠੀਕ ਆ ਜੀ, ਇਹ ਡਿਟੇਲ ਆ। ਬਾਕੀ ਘੜਕਾ ਪਿੰਡ ਵੀ ਲਾਗੇ ਆ ਜਾਂਦਾ, ਸੰਗਤਪੁਰਾ ਪਿੰਡ ਇੱਧਰ ਥੋੜੀ ਦੂਰੀ ਤੇ ਆ, ਭਾਈਲਾ ਭਾਇਲ ਇਹ ਨਜ਼ਦੀਕ ਆ ਪਿੰਡ, ਤੇ ਜਾਮਾਰਾਏ ਪਿੰਡ ਥੋੜੀ ਦੂਰੀ ਤੇ ਆ।
ਬ੍ਰਹਮਪੁਰ ਸੰਗਤਪੁਰ।
ਮੁੰਡਾ ਪਿੰਡ ਖਾਸ ਤੁਸੀਂ ਵਿਜ਼ਿਟ ਕਰ ਲਿਓ। ਤਰੀਕ ਅੱਜ ਸੱਤ ਅਪ੍ਰੈਲ ਨੂੰ ਆਪਾਂ ਵੀਡੀਓ ਬਣਾ ਰਹੇ ਆ, ਸਮਾਂ ਕੋਈ ਮਾਰਨਿੰਗ ਦੇ ਸਾਢੇ ਕੁ ਗਿਆਰਾਂ ਵਜੇ ਦਾ। ਗੱਬਣ ਮੱਝ ਆ, ਪਸੰਦ ਆਊਗੀ ਭਰਾਵਾਂ ਨੂੰ। ਜਿਹੜੇ ਮੇਰੇ ਅੱਗੇ ਵੀਰ ਕੋਈ ਚੰਗੀ ਨਸਲ ਬਰੀਡ ਜਾਂ ਚੰਗਾ ਪਸ਼ੂ ਧਨ ਲੱਭਣ ਦੀ ਭਾਲ ਦੇ ਵਿੱਚ ਹੋ ਤੁਸੀਂ, ਤੇ ਜਰੂਰ ਸੰਪਰਕ ਕਰ ਲਿਓ। ਮੱਝ ਦੀ ਪੂਰੀ ਡਿਟੇਲ ਆਪਾਂ ਤੁਹਾਡੇ ਸਾਹਮਣੇ ਪੇਸ਼ ਕਰ ਦਿੰਦੇ ਆ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰ ਭੁਪਿੰਦਰ ਸਿੰਘ ਭਿੰਦੇ ਵੀਰ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ, ਹੋਰ ਸੁਣਾਓ ਕੀ ਆ ਜੀ? ਠੀਕ ਠਾਕ ਸੰਧੂ ਸਾਹਿਬ?
ਬਹੁਤ ਵਧੀਆ ਭਿੰਦੇ ਬਾਈ, ਠੀਕ ਠਾਕ?
ਵਧੀਆ, ਬੜੀ ਕਿਰਪਾ ਗੁਰੂ ਰਾਮਦਾਸ ਜੀ ਦੀ।
ਸ਼ੁਕਰ ਹੈ ਮਾਲਕ ਦਾ ਵੀਰੇ।
ਹਾਂਜੀ
ਭਿੰਦੇ ਵੀਰ, ਵੈਸੇ ਚਲੋ ਤੁਹਾਡਾ ਕੋਈ ਸੇਲ ਪਰਚੇਜ ਦਾ ਕੰਮ ਨਹੀਂਗਾ, ਬਾਕੀ ਇਹ ਜਿਹੜੀ ਆਪਾਂ ਮੱਝ ਅੱਜ ਭੈਣ ਭਰਾਵਾਂ ਨੂੰ ਦਿਖਾ ਰਹੇ ਆ, ਘਰ ਦੀ ਜੰਮੀ ਪਲੀ ਆ ਜਾਂ ਆਪਾਂ ਕੋਈ ਪਿਛਲੇ ਸੂਬੇ ਲਿਆਂਦੀ ਆ?
ਹਾਂਜੀ। ਇਹ ਵੀਰ ਜੀ ਆਪਾਂ ਤੋਕੜ ਲਈ ਆ ਜੀ।
ਤੋਕੜ, ਠੀਕ ਆ ਜੀ।
ਹਾਂਜੀ, ਤੇ ਤੋਕੜ ਇਦਾਂ ਇਹ ਦੁੱਧ ਜਿਹੜਾ ਰਿਹਾ ਆਪਾਂ ਨੂੰ, ਅਹ ਜਿਹੜਾ ਆਪਣਾ ਅਹ ਭਰਾ ਕੋਲ ਲਈ ਕਿਸੇ ਸੱਜਣ ਕੋਲ ਆਪਣੇ ਕੋਲੋਂ, ਉਹਨੇ ਜਿਹੜਾ ਅਹ ਸੱਜਣ ਹੁਣ ਤੁਰਿਆ ਵਾ ਸੋਲਾਂ ਲੀਟਰ ਦੇ, ਪੰਦਰਾਂ ਸੋਲਾਂ ਲੀਟਰਾਂ ਦਾ ਮੈਂ ਆਪ ਚੋਇਆ ਨਾਰਮਲ ਖੁਰਾਕ ਤੇ।
ਹਾਂਜੀ, ਠੀਕ ਹੈ ਜੀ।
ਜਿਹੜਾ ਆਪਾਂ ਚੋਇਆ ਆਣ ਕੇ ਤੇ ਮੰਨ ਲਾ ਥੋੜਾ ਬਹੁਤ ਘਟ ਜਾਂਦਾ, ਇੱਕ ਹੁਣ ਤਿੰਨਾਂ ਚੌਂ ਮਹੀਨਿਆਂ ਦੀ ਹੋ ਗਈ ਸੀ, ਤੇ ਆਪਾਂ ਤੇਰਾਂ ਸਾਢੇ ਤੇਰਾਂ ਚੌਦਾਂ ਲੀਟਰ ਤੋਂ ਆਪਾਂ ਇਸ ਥੱਲੇ ਚੋਇਆ ਵਾ।
ਹਾਂਜੀ ਹਾਂਜੀ, ਹੂੰ,
ਤੇ ਹੁਣ ਜਿਹੜੀ ਮੇਦ ਭਾਂਡਾ ਮਾਰੇ ਸੱਚੇ ਪਾਤਸ਼ਾਹ ਬਣਿਆ ਵਾ, ਬਾਕੀ ਸਰੀਰ ਪੱਖੋਂ ਬਰੀਕੀਆਂ ਵੱਲੋਂ ਇਹ ਅਠਾਰਾਂ ਵੀਹ ਲੀਟਰ ਦੀ ਜਿਹੜੀ ਆਪਾਂ ਆਸ ਤੇ ਰੱਖਦੇ ਆ।
ਹਾਂਜੀ, ਆਸ ਕਰਦੇ ਆ ਵੀ ਐਡੇ ਢਾਂਚੇ ਲਈ ਮੈਂ ਨਾ ਦਿੱਤਾ ਨੇ ਦਿੱਤੇ ਨਾ ਕਿੰਨੇ ਆ।
ਤੇ ਜਿੱਦਾਂ ਢਾਂਚਾ ਵਾ ਜੀ, ਥੱਲਾ ਵੇਖੋ, ਕੋਈ ਥਣ ਵਿਰਲ, ਸਾਡੀ ਬਰੀਕੀਆਂ ਵੇਖੋ ਵਾਲੀਆਂ, ਭਾਈ ਹੈ ਕਿ ਬਸ ਖੁੰਝੀ ਨਹੀਂ, ਕੋਈ ਇਹੋ ਜਿਹੀ ਕੋਈ ਚੀਜ਼ ਹੈ ਨਹੀਂ ਇਹੋ ਜਿਹੀ ਕਿ ਬਸ ਖੁੰਝੀ ਹੋਵੇ।
ਆ ਹੂੰ ਹਾਂ, ਲਓ ਵੀ, ਹਾਂਜੀ, ਲਓ ਵੀ ਮੱਝਾਂ ਆਪਾਂ ਅਕਸਰ ਦਿਖਾਉਣੇ ਰਹਿੰਦੇ ਆ ਭਰਾਵਾਂ ਨੂੰ, ਤੇ ਤੁਸੀਂ ਵੀਰੋ ਦੇਖਦੇ ਰਹਿੰਦੇ ਹੋ ਮੱਝਾਂ।
ਪਰ ਇਹੋ ਜਿਹਾ ਬਾਡੀ ਸਟਰਕਚਰ, ਐਡੀ ਜੰਪਲ, ਐਡੇ ਫੁੱਲ ਵਜਨ ਲੋਡ ਦੇ ਵਿੱਚ ਤੇ ਐਡਾ ਕੱਦ ਪੁੱਤ ਢਾਂਚੇ ਵਾਲੀ ਮੱਝ ਬੜੀ ਘੱਟ ਦੇਖੀ ਦੀ ਹੈ।
ਬਾਕੀ ਸੰਧੂ ਸਾਹਿਬ ਸੀਲ ਵੇਖਿਓ, ਉਹ ਨਹੀਂ ਹੱਥ ਫੇਰੀ ਜਾਓ, ਇਹਨੇ ਏਡੀ ਭਲੀ ਮਾਂਸ ਲਓ।
ਹਾਂ ਹਾਂ ਲੈ ਵੀ ਕਰੋ ਗੱਲ, ਬਹੁਤ ਸੋਹਣੀ।
ਲਓ ਜੀ,
ਬਾਕੀ ਥਣ ਲੇਵਾ ਵੇਖੋ ਮੇਰਾ ਭਰਾ, ਠੀਕ ਆ ਜੀ, ਤੇ ਪੰਡਾ ਹੀ ਬੰਨੀ ਫਿਰਦੀ ਆ ਵੇਖੋ ਕਰਮਾਂ ਵਾਲੀ।
ਆਲਾ ਕਿੱਡੀ ਪੰਡਾ ਬੰਨੀ ਫਿਰਦੀ ਆ ਜੀ। ਅੱਜ ਇਹਦੇ ਮੰਨ ਲਓ ਕਿ ਅੱਜ ਦਿਨ ਪੂਰੇ ਹੋ ਗਿਆ ਜੀ ਇਹਦੇ, ਤੇ ਚਾਰ ਲੈ ਜੇ ਪੰਜ ਲੈ ਜੇ, ਉਹਨੇ ਦਿਨ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਕਿਰਪਾ ਕਰੇ ਤੇ ਪਾਣੀ ਕਿੱਥੇ ਬੰਨਾ ਮੰਨਣੀ।
ਹਾਂਜੀ ਆ। ਅੱਛਾ ਭਿੰਦੇ ਵੀਰ, ਮੰਨ ਲਓ ਤੁਸੀਂ ਦੱਸਿਆ ਵੀ ਤੁਸੀਂ ਕੋਈ ਤਿੰਨ ਕੁ ਮਹੀਨੇ ਉੱਚੇ ਬੱਚੇ ਦੇ ਵਿੱਚ ਲਈ ਸੀ, ਚਲੋ ਪੰਦਰਾਂ ਚੋਇਆ ਉਹਨਾਂ ਵੀਰਾਂ ਨੇ ਆਪਣੇ ਸੱਜਣ ਬੇਲੀ ਜਿਨ੍ਹਾਂ ਤੋਂ ਆਈ, ਪੰਦਰਾਂ ਸੋਲਾਂ ਸੋਲਾਂ ਲੀਟਰ ਚੋਇਆ ਉਹਨਾਂ ਨੇ।
ਹਾਂਜੀ ਚੋਇਆ ਜੀ। ਹਾਂਜੀ,
ਤੁਸੀਂ ਆਪਣੇ ਹੱਥੀ ਜਿਹੜਾ ਚੋਇਆ, ਆਪਾਂ ਉਹਦੀ ਗੱਲ ਕਰਾਂਗੇ ਵੀ ਤੇਰਾਂ ਸਾਢੇ ਤੇਰਾਂ ਚੌਦਾਂ ਲੀਟਰ ਚਵਾਈ ਕੀਤੀ।
ਮੈਂ ਸਾਢੇ ਤੇਰਾਂ ਚੌਦਾਂ ਲੀਟਰ ਤੱਕ ਜਿਹੜਾ ਆਪਾਂ ਚੋਇਆ ਥੱਲੇ ਜੀ ਇਹਦੇ।
ਠੀਕ ਹੈ ਜੀ, ਠੀਕ ਆ।
ਹਾਂਜੀ,
ਤੇ ਇਸ ਵਾਰ ਮਤਲਬ ਕਿ ਕਿਹੜੇ ਚੰਗੇ ਸੀਮਨ ਤੋਂ ਆਪ ਹੀ ਗੱਭਣ ਕਰਾਈ ਸੀ ਜਾਂ ਪਿੱਛੋਂ ਬਣੀ ਆਈ ਹੈ?
ਇਹ ਨਾ ਆਪਣਾ ਇੱਥੇ ਮੁੰਡਾ ਲੋਕਲ ਕੰਮ ਕਰਦਾ, ਉਹ ਟੀਕਾ ਭਰਾਇਆ ਜੀ ਆਪਾਂ।
ਠੀਕ ਹੈ ਜੀ, ਠੀਕ ਆ,
ਹਾਂ, ਚੰਗਾ ਸੀਮਨ ਵਧੀਆ ਲੱਗਾ ਹੋਇਆ ਵਾ। ਤੇ ਬਾਕੀ ਰਿਕਾਰਡ ਦੀਆਂ ਮੈਂ ਤੈਨੂੰ ਆਖਿਆ ਝੂਠ ਮਾਰੀ ਜਾਈ ਆਪਾਂ, ਉਹਦਾ ਲੱਗਾ ਵਾ, ਰਿਕਾਰਡ ਨਹੀਂ ਆਪਣੇ ਕੋਲ ਹੈਗਾ ਜੀ।
ਹਾਂਜੀ। ਵੀ ਉਹੀਓ ਗੱਲ ਹੈ ਨਾ ਵੀ ਕਈ ਵਾਰ ਆਪਾਂ ਨੂੰ ਹੁੰਦਾ ਵੀ ਆਪਾਂ ਬੜਾ ਸ਼ੌਂਕ ਨਾਲ ਚੰਗੀ ਮੱਝ ਵੇਖ ਕੇ ਬੜਾ ਚੰਗਾ ਸੀਮਨ ਰਖਾ ਦਿੰਦੇ ਆ, ਤੇ ਉਹ ਦੋਸਤੋ ਵੀਰਾਂ ਦਾ ਵੀ ਸੀਮਨ ਚੰਗਾ ਹੀ ਰੱਖਿਆ, ਬਟ ਇਹ ਆਪਾਂ ਐਕਸਪਲੇਨ ਨਹੀਂ ਕਰਦੇ ਕਿ ਬਈ ਫਲਾਨੇ ਦਾ ਫਲਾਨੇ ਦਾ ਫਲਾਨੇ ਦਾ।
ਹਾਂਜੀ, ਐਵੇਂ ਝੂਠ ਮਾਰੀ ਜੋ ਮਰਜ਼ੀ ਮਰੀ ਜਾਓ। ਹਾਂਜੀ ਹਾਂਜੀ ਹਾਂਜੀ,
ਬਾਕੀ ਵੇਚਣ ਬਾਰੇ ਚਲੋ ਹਰੇਕ ਬੰਦਾ ਗੱਲ ਕਰਦਾ ਵੀ ਵੇਚਣ ਬਾਰੇ ਉਹਦਾ ਰਖਾਤਾ ਉਹਦਾ, ਪਰ ਇਹ ਮੱਝ ਵੇਖ ਕੇ ਕੋਈ ਸੌਦਾ ਕਰੇ।
ਥੋੜਾ ਸਾਡੇ ਨਾ। ਹਾਂਜੀ ਹਾਂਜੀ, ਮੱਝ ਵੇਚ ਕੇ ਸੌਦਾ ਕਰੇ ਜੀ।
ਹਾਂ
ਬਾਕੀ ਏਦਾਂ ਥੋੜਾ ਸਾਡੀ ਡਾਕਟਰਾਂ ਦੀ ਥੋੜੀ ਕਮੀ ਸਾਨੂੰ ਸਾਡੇ ਏਰੀਏ 'ਚ ਹੈਗੀ ਆ ਕਿ ਚਲੋ ਹੁਣ ਗਾਂਹ ਥੋੜਾ ਦਏ ਆ ਇੱਥੇ ਕੰਮ ਕਰਨ, ਕੋਈ ਚੰਗਾ ਗਾ ਸੀਮ ਲੈ ਅੱਜ ਹੀ ਆ ਅੱਜ ਹੀ ਟੀਕਾ ਭਰਾਇਆ ਵਾ, ਤੇ ਉਹਨੂੰ ਮੈਂ ਕਿਹਾ ਮੈਂ ਹਾਂ ਤੂੰ ਲਿਆ ਲਿਆ ਡੈਮ ਦਾ, ਕਹਿੰਦਾ ਮੈਂ ਸ਼ਾਮਾਂ ਦਾ ਇੱਕ ਫੇਰ ਭਰਾਂਗੇ ਆਪਾਂ।
ਹਾਂਜੀ ਹਾਂਜੀ, ਹਾਂ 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 ਮੈਂ ਗੱਲ ਉਹੀ ਕਰਦਾ ਪਿਆ ਨਾ ਵੀਰ ਭਿੰਦੇ ਵੀ ਇਹ ਅਵੇਅਰਨੈਸ ਵੀ ਘੱਟ ਆ, ਬਾਕੀ ਡਾਕਟਰ ਵੀ ਘੱਟ ਅਵੇਅਰ ਹੈਗੇ ਆ ਵੀ ਯਾਰ ਇਹੋ ਜਿਹੀ ਚੀਜ਼ ਵੇਖ ਕੇ ਨਾ ਤੇ ਸੀਮਨ ਜ਼ਰੂਰ ਸਲਾਹ ਦੇ ਦੇਣੀ ਚਾਹੀਦੀ ਆ।
ਹਾਂਜੀ ਤੇ ਹਾਂਜੀ ਹਾਂਜੀ ਹਾਂਜੀ, ਤੇ ਹੁਣ ਆਪਾਂ ਐਵੇਂ ਇਹਨੂੰ ਝੂਠ ਨਹੀਂ ਮਾਰਨਾ ਕਿ ਮੈਂ ਉਹਦਾ ਰਖਾਇਆ ਜੀ ਉਹਦਾ ਰਖਾਇਆ।
ਮਹਿੰਗਾ ਸਸਤਾ ਨਾ ਵੇਖੋ, ਹਜ਼ਾਰ ਪੰਦਰਾਂ ਸੌ ਬਾਕੀ ਰਖਾਓ ਚੰਗਾ। ਹਾਂਜੀ ਬਿਲਕੁਲ।
ਹਾਂਜੀ ਹਾਂਜੀ,
ਲਓ ਵੀ ਅੱਗੇ ਮੇਰਾ ਭਰਾ ਕੋਈ ਵੀ ਖਾਸ ਤੌਰ ਤੇ ਬਰੀਡ ਦੇ ਕੰਮ ਕਰਨਾ ਚਾਹੁੰਦਾ, ਅੱਗੇ ਸੋਲਾਂ ਸਤਾਰਾਂ ਸਤਾਰਾਂ ਸੇਰੀ ਵਾਲੀ ਮੱਝ ਤੋਂ ਅੱਗੇ ਮੇਰਾ ਭਰਾ ਕੋਈ ਚੰਗਾ ਸੀਮਨ ਤੁਸੀਂ ਭਰਾ ਸਕਦੇ ਜੇ। ਹੋ ਸਕਦਾ ਵੀ ਜੇਕਰ ਕੱਟੀ ਦੇਗੀ ਕਰਮਾਂ ਵਾਲੀ, ਆਪਦੇ ਉੱਪਰ ਲੈ ਗਈ ਬੱਚਾ ਤੇ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਣੀ ਆ। ਇੱਕ ਵਾਰੀ ਭਿੰਦੇ ਵੀਰੇ ਇਧਰੋਂ ਮਾੜਾ ਜਿਹਾ ਹੋਰ ਹਿਲਾ ਕੇ ਇਹਨੂੰ ਦਿਖਾ ਦਿਆ ਜੀ।
ਲੈ ਪੁੱਤ।
ਸੋ ਲੰਬਾਈ ਵੇਲ ਵੀ ਕੋਈ ਘੱਟ ਨਹੀਂ ਕਿਸੇ ਗੱਲੋਂ ਵੀ।
ਬਾਕੀ ਮਹਾਰਾਜ ਜੀ ਚੜਾਈ ਵੇਖੋ ਤੋਂ ਬੜਾ ਲਾਗੇ ਕਰਕੇ ਪਿੱਛੇ ਦਿਖਾਓ ਨਾ, ਫੁੱਟਾਂ ਵਾਲਾ ਕੰਮ ਨਹੀਂ, ਕੀ ਜਾਂਦੇ ਮੀਟਰਾਂ ਵਾਲਾ ਧੋਣਾ ਉੱਤੇ।
ਆਹ ਵੇਖੋ ਜੀ, ਆਹ ਮੇਰਾ ਭਰਾ ਕਰੋ ਚੈੱਕ। ਹਾਂ, ਮੀਟਰਾਂ ਦਾ ਥੱਬਿਆਂ ਦਾ ਕਰਮ ਵਾਲੀ ਨੂੰ ਪੁੱਠਾ ਤੇ ਬਾਕੀ ਥੱਬਿਆਂ ਦਾ ਲੇਵਾ ਤਿਆਰ ਕਰਦੀ ਪਈ ਆ।
ਹਾਂਜੀ, ਬਾਕੀ ਥਣਾ ਦੀ ਵਿੱਥੀ ਐ ਜਿੱਦਾਂ ਕਿਨ ਘੜ ਕੇ ਲੱਗੇ ਹੁੰਦੇ ਆ, ਪੂਰੀ ਵਿੱਥੀ ਦੇ ਆ।
ਆਹਾ, ਵੀ ਕਿਸੇ ਗੱਲੋਂ ਨਹੀਂ ਖੁੰਝੀ ਕਰਮ ਵਾਲੀ ਕੇ।
ਹਾਂਜੀ, ਮੋਰਾਈ
ਇਹ ਤਾਂ ਦੋਸਤੋ ਪੰਜ ਲੈ ਜੇ ਚਾਰ ਲੈ ਜੇ, ਦਿਨ ਹਜੇ ਇੰਨੇ ਕੀ ਬਾਕੀ ਆ। ਬਾਕੀ ਬਹੁਤੇ ਵੀਰਾਂ ਨੇ ਕਹਿਣਾ ਵੀ ਚੰਗੇ ਐਨੀਮਲ ਦੀ, ਚੰਗੇ ਪਸ਼ੂ ਦੀ ਜ਼ਰੂਰ ਸਿਫਤ ਕਰਨੀ ਬਣਦੀ ਆ। ਚੰਗਾ ਪਸ਼ੂ ਧੰਨ ਜਿਹੜੇ ਘਰ ਵੀ ਜਾਊਗਾ, ਠੀਕ ਆ ਜੀ। ਸੋ ਚਲੋ ਲੈਣੀਆਂ ਕਰੇ ਕਿਸੇ ਭਰਾ ਨੂੰ। ਇੱਕ ਵਾਰੀ ਆਪਾਂ ਤੁਹਾਨੂੰ ਖੋਲ ਕੇ ਇੱਕ ਵਾਰੀ ਦਰਸ਼ਨ ਮੇਲੇ ਕਰਾਉਣੇ ਆ ਤੋਰ ਕੇ।
ਲੋ ਜੀ।
ਬਹੁਤ ਸੋਹਣੀ ਚੰਗੀ ਠੰਡੀ।
ਬਾਕੀ ਸਮਝਾ ਠੰਡੀ ਬਹੁਤ ਆਈ। ਹਾਂਜੀ,
ਹਾਂ
ਬਾਕੀ ਐਂਡ ਵੀ ਦੁੱਧ ਸੰਧੂ ਸਾਹਿਬ ਮੈਂ ਆਪ ਛੱਡੀ ਆਪਾਂ ਜੀ,
ਅੱਛਾ ਵੀਰ, ਕਿੰਨੇ ਕੁ ਮਹੀਨੇ ਪਹਿਲਾਂ ਜਿਹੜੀ ਇਹ ਛੱਡੀ ਆ?
ਛੱਡੀ ਆਪਾਂ ਨੂੰ ਤਿੰਨ ਕੁ ਮਹੀਨੇ ਦੇ ਲਾਗੇ ਮੰਨ ਕੇ ਆਪਾਂ ਜਿਹੜੀ ਆਪ ਹੌਲੀ ਕਰਕੇ ਜਿਹਨੂੰ ਵੇਖਿਆ ਦੁੱਧ ਆ, ਫਿਰ ਆਪਾਂ ਛੱਡੀ ਆਈ ਢਾਈ ਤੋਂ ਤਿੰਨ ਮਹੀਨੇ ਦੇ ਵਿੱਚ।
ਹਾਂਜੀ ਠੀਕ ਆ ਜੀ। ਲਓ ਵੀ ਢਾਈ ਤਿੰਨ ਮਹੀਨੇ ਪਹਿਲਾਂ ਵੀਰਾਂ ਦਾ ਵੀ ਆਪਾਂ ਛੱਡ ਦਿੱਤੀ ਸੀ, ਡਰਾਈ ਕਰ ਦਿੱਤੀ ਸੀਗੀ। ਬਾਕੀ ਇੱਕ ਵਾਰੀ ਲੰਬਾ ਵੀਰ ਭਿੰਦੇ ਤੋਰਿਆ ਜੀ।
ਲਓ ਜੀ,
ਆਹ ਦੇਖੋ, ਸੋ ਪੂਰਾ ਦਿਲ ਖੁਸ਼ ਕਰਦੀ ਹੈ। ਮੇਰਾ ਭਰਾ ਕੋਈ ਵੀ ਹੱਥ ਪਾਊਗਾ, ਇੱਥੇ ਆਣ ਕੇ ਵੇਖੋਗੇ ਤੇ ਇਹ ਨਹੀਂ ਕੋਈ ਗੱਲ ਹੋਊਗੀ ਵੀ ਯਾਰ ਵੱਡੀ ਕਹੀ ਹੈ ਸ਼ਾਇਦ ਨਿਕਲੇ ਛੋਟੀ, ਉਹ ਗੱਲ ਨਹੀਂ ਹੋਣੀਗੀ। ਸੋ ਥੱਬਿਆਂ ਦਾ ਲੇਵਾ ਤਿਆਰ ਕਰਦੀ ਪਈ ਹੈ, ਪੰਜ ਲੈ ਜੇ ਚਾਰ ਲੈ ਜੇ, ਦਿਨ ਹਜੇ ਇੰਨੇ ਕੁ ਆਰਾਮ ਨਾਲ ਕੱਢ ਜੂਗੀ। ਸੋ ਦੁੱਧ ਮਿਲਕ ਰਿਕਾਰਡ ਤੁਹਾਨੂੰ ਦੱਸ ਦਿੱਤਾ ਜੋ ਪਿਛਲੇ ਸੂਬੇ ਦਾ ਦੁੱਧ ਸੀਗਾ। ਸਰੀਰਕ ਢਾਂਚਾ ਤੁਸੀਂ ਵੇਖ ਸਕਦੇ ਜੇ, ਬੇਲ ਬੂਲ ਸਪੈਸ਼ਲ।
ਬਾਕੀ ਚਮੜੀ ਮੰਨ ਲਓ ਇਹ ਨਹੀਂ ਕਿ ਚਮ ਚੜਾ, ਬਿਲਕੁਲ ਚਮ ਬਰੀਕ ਚਮੜੀ ਦੀ ਆ।
ਹਾਂ, ਆ ਬਰੀਕ ਚਮੜੀ ਦੇ ਵਿੱਚ। ਬਾਕੀ ਹਵਾਨਾ ਚੱਡਾ ਵੇਖੋ, ਢਿੱਲ ਢੁੱਲ ਲੇਵੇ ਦੇ ਵਿੱਚ ਹਜੇ ਕਾਫੀ ਜ਼ਿਆਦੀ ਆ।
ਅਜੇ ਬਹੁਤ ਢਿੱਲਾ ਬਹੁਤ ਆ ਜੀ।
ਹਾਂ,
ਰੋਜਾ ਪੁੱਤ
ਲਓ ਵੀ ਠੀਕ ਆ ਜੀ। ਸੋ ਸੋਹਣੇ ਢਾਂਚੇ ਦੀ ਆ, ਖੁੱਲੇ ਢਾਂਚੇ ਦੀ ਆ, ਜਿੰਨੀ ਵੀ ਆਪਾਂ ਗੱਲ ਕਰ ਲਈਏ। ਨਾਰਮਲੀ ਲੜਾ ਲੂੜਾ ਹਵਾਨੇ ਚੱਡੇ ਦੇ ਉੱਪਰ ਕਾਫੀ ਅਜੇ ਢਿੱਲ ਢੁੱਲ ਲੇਵੇ ਦੇ ਵਿੱਚ। ਸੋ ਚੰਗੀ ਉਮੀਦ ਕਰ ਸਕਦੇ ਆ ਵੀ ਹਜੇ ਬਣੂਗੀ ਕਾਫੀ ਪੰਜਾਂ ਚੌਂ ਦਿਨਾਂ ਦੇ ਵਿੱਚ। ਸੋ ਚੰਗੀ ਸੋਹਣੀ ਵੱਡੇ ਹਾਈਟ ਸਟਰਕਚਰ ਦੇ ਵਿੱਚ ਪਸੰਦ ਆਊਗੀ ਭਰਾਵਾਂ ਨੂੰ, ਠੀਕ ਆ ਜੀ।
ਲੈ ਪੁੱਤ।
ਬਹੁਤ ਪਿਆਰੀ ਮੱਝ। ਸੋ ਪਿਛਲੇ ਸੂਬੇ ਕੋਈ ਸੋਲਾਂ ਜਾਂ ਸੋਲਾਂ ਲੀਟਰ ਤੋਂ ਪਲੱਸ ਦੁੱਧ ਚਵਾਇਆ ਤੇ ਬਾਕੀ ਜਿਹੜਾ ਆਪਣੇ ਹੱਥੀ ਚੋਇਆ ਉਹ ਵੀ ਆਪਾਂ ਮੈਂਸ਼ਨ ਕਰ ਦਿੱਤਾ ਵੀ ਜਿਹੜੀ ਇਸ ਘਰੇ ਆਉਣ ਤੋਂ ਬਾਅਦ ਜਿਹੜੀ ਵੀਰ ਉਹਨਾਂ ਨੇ ਆਪਣੇ ਹੱਥੀ ਚਵਾਈ ਕੀਤੀ ਆ।
ਬਾਕੀ ਸੰਧੂ ਇਹ ਸੇਵਾ ਜਿਹੜਾ ਚੱਲ ਗਈ ਨਾ ਬੰਦੇ ਕੋ ਤੇ ਵੀਹ ਲੀਟਰ ਦੀ ਹੈ ਆਸ ਦੀ, ਵੀਹ ਤੋਂ ਟੱਪੂਗੀ।
ਆ ਠੀਕ ਹੈ ਜੀ,
ਤੇ ਬਾਕੀ ਟੱਪਣਾ ਵੀ ਚਾਹੀਦਾ ਸੰਧੂ ਸਾਹਿਬ, ਉਹ ਜਿਹੜੇ ਸੱਚੇ ਪਾਤਸ਼ਾਹ ਥੱਲਾ ਲਾਈ ਬੈਠੀ ਥੱਲੇ।
ਬਿਲਕੁਲ ਜੀ ਬਿਲਕੁਲ। ਹੂੰ, ਠੀਕ ਆ। ਅੱਛਾ ਭਿੰਦੇ ਵੀਰੇ, ਬਹੁਤ ਵਧੀਆ ਚੰਗੀ ਮੱਝ ਆ, ਚਲੋ ਉਹਦੇ 'ਚ ਕੋਈ ਸ਼ੱਕ ਨਹੀਂਗਾ। ਲਓ ਵੀ ਭਰਾਵੋ, ਬਾਕੀ ਜਿਹੜੇ ਭਰਾ ਨੇ ਪੈਸੇ ਖਰਚ ਕਰਨੇ ਆ, ਠੀਕ ਆ ਜੀ, ਅੱਖੀ ਆਪਣੀ ਇੱਥੇ ਆਣ ਕੇ ਤੁਸੀਂ ਵੇਖ ਸਕਦੇ ਜੇ, ਨਿਗਾਹ ਦੇ ਵਿੱਚੋਂ ਕੱਢ ਲਿਓ ਵੀ ਚੀਜ਼ ਕੀ ਆ, ਠੀਕ ਆ। ਤੇ ਭਿੰਦੇ ਵੀਰੇ ਇਹਦਾ ਮੁੱਲ ਕੀ ਡਿਮਾਂਡ ਕਰਦੇ ਆ?
ਮੁੱਲ ਸੰਧੂ ਸਾਹਿਬ ਫੋਨ ਤੇ ਕਰਾਂਗੇ।
ਮੁੱਲ ਫੋਨ ਤੇ।
ਕਿਉਂ ਚਲੋ ਤਾਂ ਕਰਦੇ ਇਦਾਂ ਕਿਉਂ, ਜੇ ਆਪਾਂ ਵੇਨੇ ਸ਼ਾਇਦ ਜੇ ਸੂਪੀ ਤੇ ਫਿਰ ਦੁੱਧ ਤੇ ਲਿਆ ਕੇ ਫਿਰ ਆਪਾਂ ਉਸ ਹਿਸਾਬ ਨਾਲ ਆਪਾਂ ਫਿਰ ਕਰ ਲਾਂਗੇ।
ਹਾਂਜੀ, ਠੀਕ ਆ ਠੀਕ ਆ।
ਹਾਂਜੀ ਹਾਂਜੀ
ਵੀ ਇਰਾਦਾ ਇਹ ਵੀ ਆ ਵੀ ਕਈ ਵਾਰ ਦੁੱਧ ਤੇ ਲਿਆ ਕੇ ਪਸ਼ੂ ਫਿਰ ਵੇਚਣ ਦਾ, ਉਦੋਂ ਥੋੜਾ ਜਿਹਾ ਫਿਰ ਅੱਜ ਦਾ ਮੂੰਹੋਂ ਨਿਕਲੀ ਗੱਲਬਾਤ, ਫਿਰ ਉਦੋਂ ਨਹੀਂ ਔਖਾ ਹੋ ਜਾਂਦਾ।
ਹਾਂਜੀ, ਫਿਰ ਉਹ ਫਿਰ ਔਖਾ ਜਾਂਦਾ ਜੀ ਹਨਾ। ਕਿ ਬਾਕੀ ਆਪਾਂ ਨੂੰ ਇਹ ਨਹੀਂ ਤੂੰ ਜੋ ਆਪਾਂ ਸੱਚ ਉਹ ਦੱਸਾਂਗੇ।
ਹਾਂ, ਲਓ ਵੀ ਭਰਾਵੋ, ਠੀਕ ਆ ਜੀ।
ਹਾਂਜੀ
ਸੋ ਮਾਰ ਲਿਓ ਚਾਰਾ ਜਿਹੜੇ ਮੇਰੇ ਸੱਜਣ ਭਰਾ ਨੂੰ ਪਸੰਦ ਆਊਗੀ। ਮੁੱਲ ਵੀਰਾਂ ਦਾ ਵੀ ਆਪਾਂ ਫੋਨ ਤੇ ਕਰਾਂਗੇ, ਠੀਕ ਆ ਜੀ। ਚਲੋ ਉਹਨਾਂ ਦੀ ਆਪਦੀ ਇੱਛਾ, ਉਹਨਾਂ ਦੀ ਆਪਦੀ ਰਾਏ ਆ, ਠੀਕ ਆ ਜੀ।
ਹਾਂਜੀ,
ਉਹ ਮੇਰਾ ਵੀਰ ਕੋਈ ਵੀ ਫੋਨ ਕਰ ਲਵੇ, ਮੱਝ ਵੇਖਦਿਆਂ ਸਾਰੇ ਫੋਨ ਲਾ ਲਿਆ ਜੇ। ਬਿਲਕੁਲ ਬਰੀਕੀ ਦੇ ਵਿੱਚ ਪਤਲਾ ਫੇਸ, ਲੰਬੀ ਗਰਦਨ, ਛੋਟਾ ਸਿੰਗ ਤੇ ਢਾਂਚਾ ਕਰਮ ਵਾਲੀ ਨੂੰ ਲੋਹੜਿਆਂ ਦਾ ਲੱਗਾ, ਠੀਕ ਆ।
ਕੋਈ ਨਹੀਂ ਚਾਹੇ ਚਮੜੀ ਚੰਗੀ ਆ ਵੇਖੋ।
ਬਿਲਕੁਲ ਪਤਲੇ ਚੰਮ ਦੇ ਵਿੱਚ ਆ, ਪਿੰਡੇ ਦੀ ਬਿਲਕੁਲ ਪਤਲੀ, ਬਹੁਤ ਸੋਹਣਾ। ਜਿੰਨਾ ਵੀ ਸਟਰਕਚਰ ਆਪਾਂ ਤੁਹਾਨੂੰ ਦਿਖਾ ਸਕਦੇ ਸੀ ਦਿਖਾ ਦਿੱਤਾ। ਮੁੱਲ ਜਿਹੜਾ ਖਾਸ ਤੌਰ ਤੇ ਤਾਂ ਫੋਨ ਤੇ ਹੋਊਗਾ।
ਹਾਂਜੀ,
ਇੱਕ ਭਿੰਦੇ ਵੀਰੇ ਆਪਣੇ ਨੰਬਰ ਜ਼ਰੂਰ ਸਾਂਝੇ ਕਰਦੇ।
ਨੰਬਰ ਅਠਾਨਵੇਂ ਸੱਤ ਬਾਹਠ ਤਰੇਹਠ ਛੇ ਨੜਿਨਵੇਂ, ਨੌਂ ਅੱਠ ਸੱਤ ਛੇ ਦੋ ਛੇ ਤਿੰਨ ਛੇ ਨੌਂ ਨੌਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਲਓ ਵੀ ਇਹ ਨੰਬਰ ਆ ਦੋਸਤੋ ਵੀਰ ਦੇ ਮੋਬਾਈਲ ਸਕਰੀਨ ਦੇ ਉੱਪਰ ਚੱਲਣਗੇ, ਨੰਬਰਾਂ ਤੇ ਕਾਲ ਕਰ ਲਿਓ, ਗੱਲਬਾਤ ਕਰ ਲਿਓ, ਠੀਕ ਹੈ ਜੀ। ਸੋ ਉਮੀਦ ਕਰਦੇ ਆ ਚੰਗੀ ਲੱਗੀ ਹੋਊਗੀ ਵੀਡੀਓ, ਤੇ ਵੀਡੀਓ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ ਤਾਂ ਜੋ ਅੱਗੇ ਜਿਹੜਾ ਮੇਰਾ ਭਰਾ ਕੋਈ ਚਾਹਵਾਨ ਆ ਫਾਰਮਰ ਉਹ ਇਹਨੂੰ ਹੱਥ ਪਾ ਸਕੇ, ਠੀਕ ਆ ਜੀ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ, ਧੰਨਵਾਦ ਜੀ।
ਓਕੇ, ਮਿਹਰਬਾਨੀ ਸੰਧੂ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ।